ਇੱਕ ਦਿਨ ਉਸੇ ਕੰਨ ਹੋਣ ਦੇ ਬੱਚੇ ਬੜਾ ਕੁਝ ਅਕਤੀਵਾਦ ਅਸੀਂ ਇੱਕ ਅਸਕਰਾਈਬ ਹੋ ਜਾਂਦੇ ਆਪੇ ਖੋਲੀ ਅਸੀਂ ਖੋਲੀ ਨਹੀਂ ਅੱਧੀ ਕੱਢੋ ਬੋਲੀ ਆਪਲੇ ਕੱਪੜੇ ਪਏ ਆ ਕੱਪੜੇ ਪਏ ਆ ਦੇ ਵਿੱਚ ਆ ਲੈ ਲੇ ਜੀ ਅਕਤੀਵਾਦ ਖੋਲੋ ਮਨਾਓ ਅਕਤੀਵਾਦ ਖੋਲੋ ਮਨਾਓ ਅਕਤੀਵਾਦ ਖੋਲੋ ਮਨਾਓ ਪੀ ਅਕਤੀਵਾਦ ਖੋਲੋ ਕਿਹਦੇ ਬਿਨਾਂ ਲੈਣ ਤੋਂ ਮਾਰ ਚਾਹਤ ਰਹੀ ਨਹੀਂ ਬੋਚਾ ਕਰੋਗੇ ਨਹੀਂ ਚਾਹਤ ਕਰੋਗੇ ਪਹਿਲਾਂ ਨਹਾਉਣਾ ਪਹਿਲਾਂ ਖੋਲ ਗਿਆ ਅਕਤੀਵਾਦ ਖੋਲਦੀ ਪਹਿਲਾਂ ਨਹਾਉਣਾ ਪਹਿਲੀ ਵਾਰੀ ਲਾ ਕੇ ਤੈਨੂੰ ਉਖਾ ਦਨੇ ਆ ਜਿੰਦਾ ਨਾ ਕਰ ਇੱਥੇ ਲਵਾਰ ਖੜੀਆ ਕਰਕੇ ਭੱਜ ਜਾਂਦੇ ਨੇ ਵੇਚਣ ਵਾਲੇ ਦਾ ਮਤਲਬ ਕੀ ਹੋਏ ਕੱਪੜੇ ਪਏ ਐ ਅਕਟਾਂ ਨੂੰ ਅਸੀਂ ਕਹਿਣ ਤੋਂ ਨਹੀਂ ਬੱਚੀ ਬੜਾ ਕੁਝ ਅੰਦੀਵਾ ਅਸੀਂ ਅਕਟਾਂ ਸਟ੍ਰੈਕ ਹੋ ਜਾਂਦੇ ਆ ਅਸੀਂ ਖੋਲੀ ਨਹੀਂ ਅੱਪੇ ਖੋਲੀ ਨਹੀਂ ਅੱਡੀ ਕੱਢੋ ਖੋਲੀ ਨਹੀਂ ਆਪਣੇ ਸੀਟਾ ਲੱਗੇ ਚੱਕੀ ਜਾਂਦੇ ਨੇ ਅੱਪੇ ਖੋਲੀ ਇੰਨਾਂ ਨੇ ਪਤਾ ਨਹੀਂ ਕਿਹੜੀ ਚਾਬੀ ਨਾਲ ਐਨੇ ਚੱਕੀ ਮੈਂ ਚੱਕੀ ਆ ਯਾਰ ਮੈਂ ਅਰੇ ਉਧਰੋਂ ਆਇਆ ਗੱਗੜੀ ਦੇ ਕੈਮਰਾ ਲੱਗਾ ਕੱਪੜੇ ਪਏ ਕੱਪੜੇ ਪਏ ਐ ਆਪਾਂ ਹੀ ਬਣਾ ਲੈਂਦੇ ਆ ਤੁਹਾਨੂੰ ਬੜਾ ਮਾਣ ਜਾਣੀ ਹੁੰਦੀ ਆ ਹਾਂ ਭਾਈ ਇਹ ਨਹੀਂ ਜਾਂਦੀ ਤੇ ਮੇਰੇ ਸਮੇਂ ਚੱਲ ਗਿਆ ਚਾਹ ਕਰਨਾ ਹਾਂ ਲੈ ਲੈਂਦੇ ਨੇ ਫੋਨ ਲਗਾ ਆਪਣੀ ਮੈਨੂੰ ਅੱਤੀ ਬਾ ਖੋਲਣ ਦੇਣਾ ਉਹ ਬਖਾਓ ਤੂੰ ਇੱਧਰ ਆਤੀ ਬਾ ਖੋਲਦੀ ਆ ਕੀ ਅੱਤੀ ਬਾ ਖੋਲ ਕੇ ਬਈ ਚਾਹ ਕਰਨ ਚਾਹੇ ਬਿਨਾਂ ਲੈਣ ਤੋਂ ਪਾਚਾ ਕਰਾਇਆ ਨਿਕਲਾ ਕੁਝ ਕਰੋ ਕੁਝ ਕਰੋ ਨਿਕਲਾ ਤੇ ਇਹੀ ਚਾਹ ਕਰਨ ਲਈ ਉਹ ਯਾਰ ਇੱਕੋ ਬੋਤਲ ਥੋੜੀ ਜਿਹੀ ਬੀਜਾ ਮੇਰੇ ਘਰੋਂ ਨਿਕਲਾ ਕੁਝ ਮੇਰੀ ਗੱਲੋਂ ਨਿਕਲਾ ਕੁਝ ਯਾਰ ਸਪੀਕਰ ਆ ਗਿਆ ਲੇੜੀ ਤੇ ਲੇੜੀ ਭਾਈ ਘਰ ਕਰਦੇ ਨੇ ਲੇੜੀ ਤੇ ਆਪਣੇ ਆਪਣੇ ਮਾਰਗਾਂ ਨੇ ਪਾਈ ਬਈ ਕੋਈ ਵੀ ਕੋਈ ਨਹੀਂ ਸਰਾਹਤ ਕਿੱਡੀ ਲੈਸੋ ਕਿੱਡੀ ਨਾ ਪਾਉਂਦੇ ਕਿੱਡੀ ਰੇਡ ਮਾਰਨਗੇ ਐਕਸਰਸਾਈਜ਼ ਵਿਭਾਗ ਤੇ ਪੁਲਿਸ ਤੇ ਕੀਤਾ ਹਮਲਾ ਵਰਾਂ ਨੇ ਹਮਲਾ ਦਰਸਲ ਦਾਜੀਏ ਕਿ ਮਿਲੇ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਐਕਸਰਸਾਈਜ਼ ਵਿਭਾਗ ਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਸੀ ਪਰ ਸੁਪਰਾਤ ਹਮਲਾਵਰਾਂ ਦੇ ਵੱਲੋਂ ਤੇਜ਼ੀ ਦੇ ਨਾਲ ਹਮਲਾ ਕਰਕੇ ਪੁਲਿਸ ਕਰਮੀਆਂ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ ਹਜੀਆਂ ਦੱਸਦੀ ਹੈ ਕਿ ਅਮਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ ਤਾਂ ਤੁਸੀਂ ਵੀ ਸੁਣੋ ਕਿ ਇਸ ਮਾਮਲੇ ਦੇ ਵਿੱਚ ਕਿਹੜੀ-ਕਿਹੜੀਆਂ ਗੱਲਾਂ ਚੜੀਆਂ ਨੇ ਪੁਲਿਸ ਵਿਭਾਗ ਦੇ ਵੱਲੋਂ ਕਈਆਂ ਗਈਆਂ ਮੇਨਾ ਰਾਜਪਾਲ ਸਿੰਘ ਜੀ ਹਾਂਜੀ ਕੀ ਗੱਲ ਹੈ ਅੱਜ ਬੰਸ ਵਾਲੇ ਵੀ ਆ ਰਾਮਬਗ ਐਕਸਾਈਡ ਦੇ ਦੋ ਇੰਸਪੈਕਟਰ ਸੀਗੇ ਤੇ 10-12 ਸਾਡੇ ਐਕਸਾਈਡ ਦੇ ਮੁਲਾਜ਼ਮ ਸੀਗੇ ਨਾਲ ਥਾਣੇ ਦੇ ਮੁਲਾਜ਼ਮ ਸੀਗੇ 3-4 ਤੇ ਉਥੇ ਸ਼ਰਾਬ ਬੜੀ ਦੌਰ ਨੰਬਰ ਦੀ ਵਿਕਦੀ ਆ ਤੇ ਉਥੇ ਰੇਡ ਕੀਤਾ ਅਸੀਂ ਆਏ ਜਾ ਕੇ ਰੁਕਈਆਂ ਤੇ ਸਾਡੇ ਤੇ ਉਹਨਾਂ ਨੇ ਹਮਲਾ ਲਿਆ ਲੈਣੇ ਹਮਲਾ ਕਰਤਾ ਜਿਹੜੇ ਜਿਹੜੇ ਸ਼ਰਾਬ ਵੇਚਣ ਵਾਲੇ 10-12 ਇਕੱਠੇ ਹੋਏ ਹੋਏ ਸੀਗੇ ਉਹ ਨੇ ਠਾੜੂੜੇ ਮਾਰਨੇ ਚਾਲੂ ਕਰਤੇ ਮੇਰੇ ਸਿਰ ਤੇ ਠਾੜੂ ਵੱਜੀਆਂ ਤੇ ਚਾਰ-ਛੇ ਨੂੰ ਸਾਰਾ ਮhalla ਹੀ ਪੈ ਗਿਆ ਤੇ ਉਹਨਾਂ ਨੇ ਨਾਲੇ ਦਾ ਮੁਲਾਜ਼ਮਾਂ ਦੇ ਗਲ ਪੈ ਗਏ ਨਾਲੇ ਸਾਡੇ ਗਲ ਪੈ ਗਏ ਕਿੰਨੇ ਮੁਲਾਜ਼ਮਾਂ ਦੀ ਵਰਦੀ ਫਾੜੀ ਜੀ ਤਨਜਰ ਮੁਲਾਜ਼ਮ ਤਾਂ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਕਢਵਾ ਕੇ ਲੈ ਕੇ ਜਾਂਦੇ ਸੀ ਉੱਥੋਂ ਥਾਣੇ ਪੁਲਿਸ ਨੇ ਰਾਮ ਬਾਗੋਂ ਤੇ ਬਾਕੀ ਦੋ ਮੁਲਾਜ਼ਮਾਂ ਦੀ ਜ਼ਬਰਦਸਤੀ ਪੱਟੀ ਹੋਈ ਹੈ ਸਰ ਕੱਡੀ ਵਾਰੀ ਰੇਡ ਕੀਤਾ ਜਾਂ ਪਹਿਲੇ ਵੀ ਕਰਦੇ ਰੇਡ ਕਾਫੀ ਵਾਰੀ ਰੇਡ ਹੋਇਆ ਕਾਫੀ ਪਰਚੇ ਉਹਨਾਂ ਦੇ ਉੱਥੇ ਤਾਂ ਮੇਲਾ ਲੱਗਿਆ ਹੁੰਦਾ ਸ਼ਾਮ ਨੂੰ ਉੱਥੇ ਸ਼ਰਾਬ ਵੀ ਨਹੀਂ ਵਿਕਣ ਢੀ ਹੁੰਦੀ ਆ ਤੇ ਬਹੁਤ ਜ਼ਿਆਦਾ ਉੱਥੇ ਲੋਕਾਂ ਦਾ ਨੰਗਣਾ ਵਗੈਰਾ ਵੀ ਔਖਾ ਵਾਰ ਤੇ ਮਹੱਲੇ ਵਾਲੇ ਵੀ ਸਾਨੂੰ ਤਾਂ ਦੂਜੇ ਕੈਂਡੀਡੇਟ ਜਿਨ੍ਹਾਂ ਦੇ ਹੋਟਲ ਹਟ ਲਾ ਵੀ ਬੜੀ ਤਾਂ ਸ਼ਰਾਬਿਕ ਜੇ ਕੁਝ ਕਰੋ ਤੇ ਹੁਣ ਤਾਂ ਉਥੇ ਮੌਕੇ ਤੇ ਵੀ 15-20 ਬੇਟੀਆਂ ਉਥੇ ਖਾਲੀ ਨਾਲੇ ਬਾਰਦਾਨਾ ਵਗੈਰਾ ਕਾਫੀ ਮਿਲਿਆ ਉਥੇ ਪਤਾ ਨਹੀਂ ਹੁਣ ਪੈਸੇ ਲੈਂਦੀ ਹੈ ਕੀ ਕਰਦੀ ਹੈ ਤੇ ਸ਼ਰਾਬ ਉਥੇ ਛਰਿਆਂ ਵੇਗਣ ਢੀ ਆ ਅਸੀਂ ਉਥੇ ਰੇਡ ਤੇ ਗਏ ਸੀਗੇ ਤੇ ਅੱਗੋਂ ਉਹਨਾਂ ਨੇ ਹਮਲਾ ਕਰਤਾ ਜੀ ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਤੇ ਦੋ ਮੁਲਾਜ਼ਮਾਂ ਦੇ ਸੱਟ ਲੱਗੀਆਂ ਜੀ ਕੀ ਕੀ ਹੁਣ ਮੰਨਜ਼ਰ ਦੇ ਦੀ ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਲੱਗਣਾ ਨਹੀਂ ਉਥੇ ਪਹਿਲੇ ਵੀ ਬੜੀ ਸ਼ਰਾਬ ਵੇਚਦੀ ਸੀ ਉਥੇ ਬਹੁਤ ਵਿਕਦੀ ਹੈਗੀ ਜੀ ਕਈ ਰੇਡਾਂ ਕਰਦੇ ਆ ਪਰ ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਆਨ ਕਰਕੇ ਨਾ ਜੀ ਤੇ ਕੁਛ ਕੁੱਤੀ ਪਈ ਉਸ ਤੋਂ ਦੀ ਥਾਣੇ ਦੀ ਫਿਰ ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲੱਗ ਗਈ ਹੈਗਾ ਜੀ 500 ਮੇਰੇ ਖਿਆਲ 500 ਕਿਲੋਮੀਟਰ ਹੀ ਹੋਣਾ ਮੇਰੇ ਖਿਆਲ ਚ ਇਹ ਹੁਣ ਅਸੀਂ ਕੁਝ ਕਿਆ ਨਹੀਂ ਸਕਦੇ ਜੀ ਉਹਦੇ ਬਾਰੇ ਸਾਡੇ ਵੱਲੋਂ ਤਾਂ ਆਪਾਂ ਦੂਜੇ ਤੀਜੇ ਦਿਨ ਰੇਡ ਕਰੀਦੀ ਕਰੀਦੀ ਹੈ ਜੀ ਉੱਥੇ ਤਾਂ ਮੈਨੂੰ ਫੋਨ ਆਇਆ ਸੀਗਾ ਜੀ ਇਹ ਵੀ ਉੱਥੇ ਬੰਦੇ ਜਿਹੜੇ ਹੈਗੇ ਐ ਇੱਟਾ ਰੋੜੇ ਮਾਰਨ ਲੱਗ ਪਏ ਆ ਤੇ ਉੱਥੇ ਮੈਂ ਮੌਕੇ ਤੇ ਪਹੁੰਚ ਗਿਆ ਜਦੋਂ ਮੈਂ ਮੌਕੇ ਤੇ ਗਿਆ ਉਹ ਕੋਈ ਵੀ ਹੈ ਨਹੀਂ ਸੀਗਾ ਨਾ ਹੀ ਐਕਸਾਈਜ ਮੁਲਾਜ਼ਮ ਸੀਗੇ ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ ਇਹਨਾਂ ਦੇ ਬਾਅਦ ਮੈਨੂੰ ਦੱਸਿਆ ਵੀ ਉਹਨਾਂ ਇੱਟਾ ਰੋੜੇ ਮਾਰ ਰਿਹਾ ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ ਉਹ ਉਹ ਸਾਰਾ ਕੁਝ ਉਹਨੂੰ ਦੇਖ ਚਾ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ ਕਹਿੰਦੇ ਕਿ ਨਾ ਵਰਦੀ ਵੀ ਪਾਣੀ ਗਈ ਪੁਲਿਸ ਦੀ ਮੈਨੂੰ ਹੁਣ ਪੁਲਿਸ ਮੁਲਾਜ਼ਮਾ ਹੈਡ ਗੰਸ ਸਟੇਬਲ ਹੈ ਜੀ ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰਦੇ ਆ ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲੱਗੇ ਹੋ ਕੇ ਚਰਾਬ ਇੱਕ ਦੀ ਹੋਵੇ ਜੇ ਪੁਲਿਸ ਉੱਥੇ ਕੀ ਕੀ ਕਰਦੀ ਹੈ ਗ੍ਰਾਮਗ ਦੀ ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ ਪਰਚੇ ਦਿੱਤੇ ਬਹੁਤ ਪਰਚੇ ਦਿੱਤੇ ਸਰੋਤ ਨੂੰ ਜਿਆਦਾ ਸ਼ਰਾਬ ਚੱਲਦੀ ਹੈ 12 ਮਹੀਨਿਆਂ ਦੀ ਚੱਲਦੀ ਹੈ ਕੀ ਥਾਣਿਆਂ ਨਾਲ ਸੈਟਿੰਗ ਨਹੀਂ ਉੱਥੇ ਨੇ ਅਹੀਂ ਤੱਕ ਜਿਹੜਾ ਉੱਥੇ ਰੱਖੀਦਾ ਸੀ ਸਾਡਾ ਪੀਸੀਆਰ ਉੱਥੇ ਘੁੰਮਦਾਇਆ ਗਾਸਤ ਪਾਰਟੀ ਉੱਥੇ ਘੁੰਮਦੀ ਆ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਮੇਰਾ ਰਣਜੀਤ ਸਿੰਘ ਆ ਜੀ ਪੰਛਾਇਤ ਚ ਲੱਗਿਆ ਜੀ ਵਨ ਚ ਪੰਛਾਇਤ ਵਨ ਚ ਕੀ ਗੱਲ ਹੋਈ ਕੋਈ ਜਨਾਬ ਕੋਈ ਨਹੀਂ ਆ ਜਾ ਕੇ ਉੱਥੇ ਖਲੋਤੇ ਆ ਜੀ ਆ ਜਾ ਖਲੋਤਿਆਂ ਤੇ ਪਾਲ ਸਿੰਘ ਦੇ ਪੈ ਗਿਆ ਇਹਨੂੰ 10 15 ਜਣੇ ਫਸਲੇ ਫਸਲੇ ਦਾਬ ਲਿਆ ਡੰਡਿਆਂ ਨਾਲ ਇੱਕ ਦੇ ਵਟਾ ਮਾਰਿਆ ਡੰਡਿਆਂ ਨਾਲ ਦੇਰ ਤੱਕ ਜੀ ਕੁੱਟਨ ਲਿਆ ਪਿਆ ਮੈਂ ਮਾਰੇ ਦਾ ਗਾਹਾਂ ਕੁਸਟਾਉਣ ਲੱਗਾ ਮੈਨੂੰ ਇੱਥੋਂ ਗਰਮੀਆ ਭਾ ਕੇ ਨਾਲੇ ਮੈਂ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘ੍ਰਿਸਿਆ ਹੋਰ ਜਿੰਨੇ ਬੰਦੇ ਸੀ ਉੱਥੇ ਘਰੋਂ ਘਰ 50 60 ਬੰਦੇ ਉਹਨਾਂ ਦੇ ਆ ਗਏ ਜੀ ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇਨੇ ਬੰਦੇ ਇਹਨੂੰ ਵੜ ਕੇ ਥੱਲੇ ਦੱਬ ਲਿਆ ਇਹਦੇ ਮਹਾ ਨਿਕਲਿਆ ਇਹਦੇ ਮਹਾ ਚੁੱਕ ਕੇ ਲੈਂਦਾ ਜੀ ਤੇ ਮੈਂ ਆਥੋਂ ਆ ਇਹਨਾਂ ਫੜ ਕੇ ਗਲੇ ਵਿੱਚ ਜਿਉਂ ਘਰੀਚਣ ਲੱਗੇ ਜਿਹਨੂੰ ਕਿ ਮੈਂ ਮਹਾ ਅਜ ਤੱਕ ਮੈਨੂੰ ਸਾੜ ਹੀ ਆਉਂਦੇ ਜੀ ਹਾਂ ਜੀ ਹਾਂ ਜੀ ਰਾਮ ਬਾਗ ਘਟਾਣੇ ਕੀਤੀ ਸੀ ਉਦੋਂ ਦੋ ਬੰਦੇ ਉਹਨਾਂ ਨੇ ਲਿਆਏ ਜੀ ਕੀ ਕਹਿੰਦੇ ਹੁਣ ਹਾਂ ਜੀ ਹੁਣ ਕੱਕ ਨਹੀਂ ਕਹਿਣਾ ਕੀ ਦੇਣਾ ਹੁਣ ਪਰਚੇ ਨੂੰ ਕਹਿੰਦੇ ਆ ਜੀ ਪਰਚਾ ਕੋਈ ਨਹੀਂ ਆ ਦੇ ਘਰ ਲੈਣੇ ਪਰਚਾ ਕਰ ਲੈਣੇ